ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਪਿਛਲੇ ਦਿਨੀ ਥਾਣਾ ਬੱਧਨੀ ਕਲਾਂ ਦੀ ਪੁਲਿਸ ਵੱਲੋਂ ਪਿੰਡ ਰਣੀਆਂ ਦੇ ਵਿੱਚ ਇੱਕ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਅ, ਨਸ਼ਾ ਤਸਕਰ ਦੇ ਘਰ ਨੂੰ ਸੀਲ ਕੀਤਾ ਗਿਆ। ਉਸ ਤੋਂ ਬਾਅਦ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਵੀਡੀਓ ਦੇ ਵਿੱਚ ਸਵਾਲ ਚੁੱਕੇ ਗਏ ਹੈ ਇੱਕ ਅ, ਮਹਿਲਾ ਵੱਲੋਂ ਕਿ ਪਿੰਡ ਦੇ ਵਿੱਚ ਅ, ਨਾਮ ਲਿਆ ਗਿਆ ਨੌਜਵਾਨ ਦਾ ਕਿ ਅ, ਉਹ ਨੌਜਵਾਨ ਹੈ ਜਿਹੜਾ ਉਹ ਵੀ ਨਸ਼ਾ ਤਸਕਰੀ ਕਰਦਾ ਹੈ ਜਾਂ ਉਹ ਉਸ ਦੇ ਉੱਪਰ ਇਲਜ਼ਾਮ ਲਗਾਏ ਗਏ ਹੈ। ਅੱਜ ਜਿਹੜੀ ਗਰਾਊਂਡ ਲੈਵਲ ਤੇ ਵੈਰੀਫਾਈ ਕਰਨ ਲਈ ਅਸੀਂ ਪਿੰਡ ਰਣੀਆਂ ਦੇ ਵਿੱਚ ਪਹੁੰਚੇ ਹਾਂ, ਮੇਰੇ ਨਾਲ ਉਹ ਨੌਜਵਾਨ ਮੌਜੂਦ ਹੈ ਔਰ ਇਸ ਤੋਂ ਇਲਾਵਾ ਜਿਹੜੇ ਪਿੰਡ ਦੇ ਇਸ ਮੁਹੱਲੇ ਦੇ ਮੋਤਵਾਰ ਲੋਕ ਵੀ, ਅ, ਜਿਹੜੇ ਹੈਗੇ ਆ ਉਹ ਵੀ ਮੌਜੂਦ ਨੇ। ਗੱਲਬਾਤ ਕਰਦੇ ਆ। ਬਈ, ਕੀ ਨਾਮ ਹੈ ਤੁਹਾਡਾ?
ਸੁਖਪਾਲ ਸਿੰਘ ਸੁੱਖੋ ਜੀ।
ਸੁਖਪਾਲ ਸਿੰਘ ਸੁੱਖੋ, ਇਹ ਉਹ ਨਾਮ ਹੈ ਜਿਹੜਾ ਉਹ ਮਹਿਲਾ ਕਹਿੰਦੀ ਹੈ ਕਿ ਅ, ਸੁਖਪਾਲ ਸਿੰਘ ਸੁੱਖੋ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਨਾ?
ਹਾਂਜੀ।
ਬਈ ਅ, ਤੁਸੀਂ ਕੈਮਰੇ ਸਾਹਮਣੇ ਖੜੇ ਆ, ਜਿਹੜੀ ਵੀ ਗੱਲ ਕਰਨੀ ਹੈ ਸੱਚੋ ਸੱਚ ਦੱਸਣਾ ਹੈ ਹਨਾ, ਕਿਉਂਕਿ ਤੁਹਾਡੇ ਤੇ ਸਵਾਲ ਉੱਠ ਰਹੇ ਆ।
ਠੀਕ ਹੈ। ਹਾਂਜੀ।
ਮੈਨੂੰ ਇਹ ਦੱਸੋ ਵੀ ਤੁਸੀਂ ਨਸ਼ੇ ਦਾ ਕੰਮ ਕਰਦੇ?
ਪਹਿਲਾਂ ਕਰਦੇ ਸੀਗੇ, ਦੋ ਸਾਲ ਪਹਿਲਾਂ ਜੀ।
ਅੱਜ ਤੋਂ ਦੋ ਸਾਲ ਪਹਿਲਾਂ ਕਰਦੇ ਸੀ?
ਹਾਂਜੀ। ਹਾਂਜੀ।
ਅ, ਮਤਲਬ ਦੋ ਸਾਲ ਤੋਂ ਵਾਕਈ ਇਹ ਕੰਮ ਬੰਦ ਹੈ?
ਹਾਂਜੀ।
ਅ, ਦੋ ਸਾਲ ਪਹਿਲਾਂ ਕੀ ਕੀ ਕੰਮ ਕਰਦੇ ਸੀ?
ਸ਼ਰਾਬ ਦਾ ਕਰਦਾ ਸੀ।
ਸ਼ਰਾਬ ਦਾ?
ਹਾਂਜੀ।
ਪਰ ਤੁਹਾਡੇ ਤੇ ਚਿੱਟੇ ਦੇ ਦੋਸ਼ ਵੀ ਲੱਗ ਰਹੇ ਆ।
ਹਾਂਜੀ, ਜਾਂ ਲੜਾਈ ਲੜੂਈ ਦਾ ਸੀਗਾ ਜੀ।
ਅੱਛਾ।
ਹਾਂਜੀ।
ਚਿੱਟੇ ਦਾ ਵੀ ਕਰਦੇ ਸੀ?
ਹਾਂਜੀ, ਪਹਿਲਾਂ ਮਾੜਾ ਮੋਟਾ ਕਰਦਾ ਸੀ। ਇੱਕ ਪਰਚਾ, ਹਾਂਜੀ।
ਅੱਛਾ। ਤੇ ਉਸ ਤੋਂ ਬਾਅਦ ਤੁਸੀਂ ਇਹ ਕੰਮ ਆਪਣੇ ਆਪ ਹੀ ਛੱਡਤਾ?
ਹਾਂਜੀ।
ਦੋ ਸਾਲ ਦੇ ਵਿੱਚ ਤੁਹਾਡਾ ਕੋਈ ਰਿਕਾਰਡ ਨਹੀਂ?
ਨਹੀਂ ਹੈ।
ਪਰ ਉਹ ਮਹਿਲਾ ਜਿਹੜੀ ਇੱਕ ਦੋਸ਼ ਲਗਾ ਰਹੀ ਹੈ ਕਿ ਅ, ਤੁਸੀਂ ਅ, ਤੁਹਾਡੇ ਮੌਜੂਦਾ ਸਰਪੰਚ ਨਾਲ ਜਾਂ ਆਮ ਆਦਮੀ ਪਾਰਟੀ ਨਾਲ ਸੰਬੰਧ ਹੈ ਤਾਂ ਤੁਹਾਨੂੰ ਪੁਲਿਸ ਨਹੀਂ ਫੜ ਰਹੀ ਜਾਂ ਅ, ਅ, ਹੈ ਨਹੀਂ, ਅ, ਮਤਲਬ ਤੁਹਾਨੂੰ ਬਖਸ਼ਿਆ ਜਾ ਰਿਹਾ ਤੇ ਦੂਜਿਆਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਇਹ ਚ ਕਿੰਨੀ ਕੁ ਸੱਚਾਈ ਹੈ?
ਉਹਨਾਂ ਦੇ ਘਰੇ ਆਉਂਦੇ ਹੁੰਦੇ ਸੀ ਸਮਾਨ ਲੈਣ ਤੇ ਮੈਂ ਰੋਕਦਾ ਹੁੰਦਾ ਸੀਗਾ ਜੀ।
ਅੱਛਾ।
ਤਾਂ ਕਰਕੇ ਉਹ ਮਤਲਬ ਇਲਜ਼ਾਮ ਲਾਈ ਜਾਂਦੇ ਮੇਰੇ ਤੇ।
ਅੱਛਾ, ਤੁਸੀਂ ਉਹਨਾਂ ਨੂੰ ਰੋਕਦੇ ਸੀ?
ਹਾਂਜੀ।
ਪਹਿਲਾਂ ਪਰਚੇ ਕਿੰਨੇ ਆ ਤੁਹਾਡੇ ਤੇ?
ਪਰਚੇ ਦੇ ਮੇਰੇ ਤੇ ਤੇ ਇੱਕ ਤਿੰਨ ਸੌ ਸੱਤ ਦਾ ਜੀ, ਤੇ ਇੱਕ ਅਫੀਮ ਦਾ ਵਾ, ਤੇ ਦੋ ਸ਼ਰਾਬ ਦੇ, ਤੇ ਇੱਕ ਐਂਡ।
ਇਹ ਪਰਚੇ ਕਿੰਨੇ ਪੁਰਾਣੇ ਆ?
ਇਹ ਹੈਗੇ ਦੋ ਤਿੰਨ ਸਾਲ ਪੁਰਾਣੇ।
ਦੋ ਤਿੰਨ ਸਾਲ ਪੁਰਾਣੇ।
ਹਾਂਜੀ, ਅਫੀਮ ਦਾ ਥੋੜਾ ਟਾਈਮ ਪਹਿਲੇ ਹੀ ਪਿਆ ਜੀ।
ਅੱਛਾ।
ਹਾਂਜੀ।
ਹੁਣ ਇਹ ਚੀਜ਼ ਅ, ਦਰਸ਼ਕ ਦੇਖ ਰਹੇ ਆ, ਲੋਕਾਂ ਨੇ ਇਹ ਲੋਕਾਂ ਤੱਕ, ਦੇਸ਼ ਵਿਦੇਸ਼ ਤੱਕ ਇਹ ਵੀਡੀਓ ਜਾਣੀ ਹੈ। ਹੁਣ ਅਸੀਂ ਇਹ ਚੀਜ਼ ਕਿਵੇਂ ਮੰਨ ਲਈਏ ਵੀ ਤੁਸੀਂ ਵਾਕਈ ਪਾਕ ਸਾਫ ਹੋ, ਹੁਣ ਦੋ ਸਾਲ ਤੋਂ ਬਿਲਕੁਲ ਨਹੀਂ ਕਰ ਰਹੇ ਕੰਮ?
ਨਹੀਂ, ਮੈਂ ਕਰਦਾ ਨਹੀਂ ਪਿਆ ਜੀ।
ਹੂੰ।
ਆਹ ਗਲੀ ਵਾਲਾ ਤੋਂ ਪੁੱਛ ਲਈ।
ਹੂੰ।
ਹਾਂਜੀ, ਪਹਿਲਾਂ ਕਰਦਾ ਸੀ, ਕਰਦੇ, ਪਰ ਹੁਣ ਨਹੀਂ ਕਰਦੇ। ਹੁਣ ਨਜਾਇਜ਼ ਕਹੀ ਜਾਂਦੀ ਹੈ ਮੈਨੂੰ। ਉਹਨਾਂ ਦਾ ਘਰ ਸੀਲ ਕੇ।
ਕੀ ਕਾਰਨ ਹੈ, ਉਹ ਨਜਾਇਜ਼ ਕੇਸ ਕਿਉਂ ਕਹਿ ਰਹੇ ਆ?
ਉਹਨਾਂ ਲੜਾਈ ਹੋਈ ਸੀ ਮੇਰੇ।
ਲੜਾਈ ਹੋਈ ਸੀ?
ਹਾਂਜੀ, ਤਾਂ ਕਰਕੇ।
ਅੱਛਾ।
ਹਾਂਜੀ, ਤਾਂ ਕਰਕੇ ਕਹਿੰਦੇ ਵੀ ਇਹਨਾਂ ਦਾ ਵੀ ਉਹ ਕਰਵਾਉਣਾ ਵਾ, ਕਿਉਂਕਿ ਮੈਂ ਇਹ ਡਾਲੇ ਦਾ ਥਾਂ ਵੇਚ ਕੇ ਫਿਰ ਇੱਥੇ ਪਾਇਆ ਸੀਗਾ ਜੀ।
ਤੁਸੀਂ ਜਿਹੜਾ ਉਹਨਾਂ ਨੇ ਕਿਹਾ ਵੀ ਕੋਠੀ ਪਾਈ ਹੋਈ ਹੈ, ਵੀ ਇਹ ਨਸ਼ੇ ਦੇ ਪੈਸੇ ਨਾਲ ਪਾਈ ਹੈ?
ਨਹੀਂ, ਇਹ ਡਾਲੇ ਥਾਂ ਵਿੱਚ ਸੀਗਾ ਜੀ ਪੰਦਰਾਂ ਮਰਲੇ, ਤੇ ਉੱਥੋਂ ਵੇਚ ਕੇ ਬਾਅਦ ਚ ਇੱਥੇ ਪਾਈ, ਕੁਛ ਮਾਸੀ ਨੇ ਬਾਹਰੋਂ ਦਿੱਤੇ ਸੀ ਪੈਸੇ।
ਹੂੰ। ਅੱਛਾ।
ਹਾਂਜੀ।
ਤੇ ਹੁਣ ਵੈਸੇ ਤੁਸੀਂ ਆਪਦੇ ਗੁਜ਼ਾਰੇ ਵਾਸਤੇ ਕੀ ਕਰਦੇ ਹੋ?
ਫੋਟੋਗ੍ਰਾਫਰ ਦਾ ਕੰਮ ਕਰਦੇ ਜੀ।
ਫੋਟੋਗ੍ਰਾਫਰ ਦਾ ਕੰਮ ਕਰਦੇ ਹੋ?
ਹਾਂਜੀ।
ਮਤਲਬ ਦੋ ਸਾਲ ਤੋਂ ਇਕੱਲੇ ਫੋਟੋਗ੍ਰਾਫਰ ਦਾ ਕੰਮ ਕਰ ਰਹੇ ਹੋ?
ਹਾਂਜੀ ਹਾਂਜੀ।
ਅੱਛਾ।
ਤੇ ਨਹੀਂ ਕਈ ਵਾਰ ਮਿਸਤਰੀਆਂ ਦਿਹਾੜੀ ਦੂੜੀ ਵੀ ਜਾ ਵੜੀ ਜੀ।
ਅੱਛਾ।
ਹਾਂਜੀ।
ਸਾਡੇ ਨਾਲ ਅਹ, ਜਿਹੜੇ ਇੱਥੋਂ ਦੇ ਆਸ-ਪਾਸ ਦੇ ਲੋਕ ਵੀ ਮੌਜੂਦ ਆ, ਆਪਾਂ ਉਹਨਾਂ ਨਾਲ ਵੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਇਹ ਗੱਲ ਕਹਿ ਰਹੇ ਆ ਕਿ ਮੈਂ ਦੋ ਸਾਲ ਤੋਂ ਬਿਲਕੁਲ ਕੰਮ ਜਿਹੜਾ ਛੱਡਿਆ ਹੋਇਆ ਹੈ, ਕਿੰਨੀ ਕੁ ਸੱਚਾਈ ਹੈ ਇਹ ਚ?
ਇਹ ਪੂਰੀ ਸੱਚਾਈ ਹੈ ਜੀ, ਸੱਚਾਈ ਪੂਰੀ ਹੈ ਜੀ, ਕੁਛ ਨਹੀਂ ਕਰਦਾ ਹੁਣ ਇਹ।
ਹੂੰ ਪਰ ਜਿਹੜਾ ਜਿਹੜਾ ਇੱਕ ਵੀਡੀਓ ਜਿਹੜਾ ਇੱਕ ਮਹਿਲਾ ਵੱਲੋਂ ਦੋਸ਼ ਲਾਏ ਜਾਂਦੇ ਆ ਕਿ ਉਹ ਕਹਿੰਦੇ ਕਿ ਸੁਖੋ ਜਿਹੜਾ ਅਹ, ਉਹ ਨਸ਼ੇ ਦਾ ਕੰਮ ਕਰਦਾ, ਉਹਨੂੰ ਫੜਿਆ ਨਹੀਂ ਜਾ ਰਿਹਾ।
ਉਹ ਉਹ ਕਰਦੇ ਆ ਜੀ, ਇੱਕ ਮਿੰਟ, ਉਹ ਕਰ- ਇੱਕ ਮਿੰਟ, ਉਹ ਕਰਦੇ ਆ ਤੇ ਇਹ ਉਹਨੂੰ ਰੋਕਦਾ ਹੈ।
ਹੂੰ ਹੂੰ
ਤਾਂ ਕਰਕੇ ਬਾਕੀ ਦੀ ਲੜਾਈ ਲੜੂਈ ਉਹਨਾਂ ਨਾਲ ਹੋ ਗਈ ਸੀ ਪਹਿਲਾਂ ਵ- ਕਾਫੀ ਚਿਰ ਦੀ।
ਹੂੰ
ਉਹ ਇਹ ਖੇ ਨਹੀਂ ਨੂੰ ਕਹੀ ਜਾਂਦੇ ਆ ਜੀ, ਜਦੋਂ ਐਵੇਂ ਇਲਜ਼ਾਮ ਲਾਈ ਜਾਣ ਤਾਂ ਲਾਈ ਜਾਣ, ਪਰ ਹੁਣ ਨਹੀਂ ਕਰਦਾ ਜੀ ਇਹ।
ਅੱਛਾ।
ਹੋਰ ਕੁਛ ਨਹੀਂ ਕਰਦਾ, ਹੁਣ ਦਿਹਾੜੀ ਦਾ ਭੱਲਾਉਂਦਾ ਮਾੜਾ ਮੋਟਾ।
ਅਸੀਂ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਹੈ, ਪੰਚਾਇਤ ਨਾਲ ਗੱਲ ਕੀਤੀ ਹੈ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅਹ, ਮਤਲਬ ਜ਼ਿੰਮੇਵਾਰੀ ਲੈਨੇ ਆ ਇਸ ਨੌਜਵਾਨ ਦੀ, ਪਰ ਜੇ ਇਹ ਕੋਈ ਗਲਤ ਕੰਮ ਕਰੂਗਾ ਤਾਂ ਅਸੀਂ ਬਿਲਕੁਲ ਇਹਦੇ ਨਾਲ ਨਹੀਂ ਖੜਾਂਗੇ। ਤੁਸੀਂ ਹੁਣ ਅਹ, ਇਹਦੀ ਹਾਮੀ ਭਰ ਰਹੇ ਹੋ, ਤਾਂ ਕੀ ਤੁਹਾਨੂੰ ਲੱਗਦਾ ਵੀ ਜੇ ਇਹ ਅੱਗੇ ਤੋਂ ਜਾ ਕੇ ਕੋਈ ਗਲਤ ਕੰਮ ਕਰੂਗਾ ਤਾਂ ਫਿਰ ਫਿਰ ਵੀ ਤੁਸੀਂ ਇਹਦੀ ਮਦਦ ਕਰੋਗੇ?
ਨਹੀਂ ਜੀ ਕਰਾਂਗੇ, ਫਿਰ ਕਾਹਤੋਂ ਕਰਾਂਗੇ ਜੀ ਅਸੀਂ?
ਹੂੰ।
ਫੇਰ ਨਹੀਂ ਕਰਦੇ ਅਸੀਂ ਇਹਦੀ ਮੱਤ ਜਮਾਂ।
ਹੂੰ।
ਪਰ ਹੁਣ ਸੱਚਾਈ ਆ ਪੂਰੀ ਇਸ ਗੱਲ ਤੇ, ਐਵੇਂ ਜੋ ਮਰਜ਼ੀ ਇਲਜ਼ਾਮ ਲਾਈ ਜਾਣ ਤੇ ਲਾਈ ਜਾਣ, ਇਲਜ਼ਾਮ ਤਾਂ ਬਹੁਤ ਲੱਗੀ ਜਾਂਦੇ ਆ ਜੀ।
ਤੁਹਾਡੇ ਸਾਹਮਣੇ ਕੰਮ ਤੇ ਜਾਂਦਾ ਹੈ?
ਹਾਂ, ਜਾਂਦਾ ਜੀ।
ਅੱਛਾ।
ਜਾਂਦਾ ਜਾਂਦਾ ਜੀ। ਇਸ ਗੱਲ ਨੂੰ ਮੈਂ ਕਹਿਣ ਨੂੰ ਤਿਆਰ ਹਾਂ, ਜਿੱਥੇ ਮਰਜ਼ੀ ਮੈਨੂੰ ਬੁਲਾ ਲਓ।
ਹੂੰ
ਹਾਂ,
ਹਾਈ ਕੋਰਟ ਗਵਾਹੀ ਦੇ ਦਾਂਗੇ, ਹਾਈ ਕੋਰਟ ਗਵਾਹੀ ਦੇ ਦਾਂਗੇ।
ਹਾਂ, ਹਾਈ ਕੋਰਟ ਵੀ ਜਿੱਥੇ ਕਹੋ ਉੱਥੇ ਗਵਾਹੀ ਦੇਵਾਂਗੇ ਜੀ।
ਹੂੰ।
ਬਾਕੀ ਜਿਹੜੀ ਤੁਸੀਂ ਸਰਪੰਚ ਦੀ ਕਹਿੰਦੇ ਆਮ ਪਾਰਟੀ ਦੀ ਸਰਕਾਰ ਆ ਜਾਂ ਐਂ ਕਰਦਾ, ਉਹਨੇ ਸਿਰ ਤੇ ਕਿਸੇ ਦੇ ਸਿਰ ਤੇ ਸੁੱਤੇ ਨਹੀਂ ਇਹ ਕੰਮ ਜੋ ਕਰਦਾ ਹੀ ਨਹੀਂ ਨਾ ਉਹ ਮੱਤ ਕਰਦੇ ਆ ਜੀ।
ਹੂੰ
ਉਹਦਾ ਐਵੇਂ ਗੱਲਾਂ ਬਣਾਈ ਜਾਂਦੇ ਵੀ ਆਮ ਪਾਰਟੀ ਦਾ ਸਰਪੰਚ ਆ, ਜਾਣੀ ਦਾ ਵੀ ਜਾ ਵੜਦੇ ਆ ਵੀ ਇਹਦੀ ਮੱਤ ਕਰਦਾ, ਕੋਈ ਮੱਤ ਨਹੀਂ ਕਰਦਾ ਜੀ। ਪੁਲਿਸ ਇੱਥੇ ਵੀ ਆਉਂਦੀ ਉਹਦੀ।
ਮੈਂ ਇਹਨਾਂ ਦੋ ਸਾਲਾਂ 'ਚ ਤੁਹਾਨੂੰ ਕਦੇ ਪੁਲਿਸ ਨੇ ਬੁਲਾਇਆ ਜਾਂ ਤੁਹਾਨੂੰ ਕਦੇ ਅ, ਪੁੱਛ ਪੁੱਛਗਿੱਛ ਕੀਤੀ ਹੈ, ਵੈਰੀਫਿਕੇਸ਼ਨ ਕੀਤੀ ਹੈ ਤੁਹਾਡੀ?
ਹਾਂਜੀ, ਹਾਂਜੀ, ਬਹੁਤ ਵਾਰੀ ਕੀਤੀ ਹੈ।
ਅੱਛਾ।
ਹਾਂਜੀ, ਥਾਣੇ 'ਚ ਮਤਲਬ ਬੁਲਾ ਕੇ ਪੁੱਛ ਦੱਸ ਕਰਕੇ ਹੀ ਆਇਆ ਨਾ।
ਅੱਛਾ।
ਹਾਂਜੀ।
ਮਤਲਬ ਉਹਨਾਂ ਨੂੰ ਇਹ ਚੀਜ਼ ਵੈਰੀਫਿਕੇਸ਼ਨ ਹੋਈ ਵੀ ਹੈ ਤੁਹਾਡੀ?
ਹਾਂਜੀ, ਵੀ ਹੋਈ ਹੋਈ ਆ ਕਿ ਵੀ ਨਹੀਂ ਕਰਦਾ ਇਹ।
ਹੂੰ
ਦੋ ਚਾਰ ਵਾਰੀ ਇੱਕ ਵਾਰੀ ਮੈਨੇ ਥਾਣੇ 'ਚ ਗਿਆ ਸੀਗਾ ਜੀ ਤੇ ਇੱਕ ਵਾਰੀ ਬੱਧਨੀ ਥਾਣੇ 'ਚ।
ਹੂੰ।
ਉਹ ਕਹਿੰਦੇ ਵੀ ਬਸ ਠੀਕ ਹੈ, ਜਾਓ।
ਅੱਛਾ, ਆਮ ਤੌਰ ਤੇ ਕਿਹਾ ਜਾਂਦਾ ਹੈ ਵੀ ਜੇ ਭਾਵੇਂ ਬੰਦਾ ਛੱਡ ਦੇ, ਕੁਝ ਵੀਡੀਓ ਸਾਹਮਣੇ ਆਉਂਦੀਆਂ ਵੀ ਪੰਜਾਬ ਪੁਲਿਸ ਖਹਿੜਾ ਨਹੀਂ ਛੱਡਦੀ ਤੇ ਵਾਰ-ਵਾਰ ਤੰਗ ਕਰਦੀ ਹੈ, ਤੁਹਾਨੂੰ ਤਾਂ ਨਹੀਂ ਕੋਈ ਤੰਗੀ ਪਰੇਸ਼ਾਨੀ?
ਨਹੀਂ ਕੀਤੀ।
ਦੋ- ਬਿਲਕੁਲ ਨਹੀਂ ਕੀਤਾ ਕਿਸੇ ਨੇ?
ਨਹੀਂ ਕੀਤਾ, ਹਾਂਜੀ।
ਜੀ।
ਕਿਉਂਕਿ ਮੈਂ ਕਰਦਾ ਹੀ ਨਹੀਂ ਜੀ। ਹਾਂਜੀ।
ਉਹ ਉਹ ਨੌਜਵਾਨ ਹੈ ਜਿਹਦੇ ਤੇ ਦੋਸ਼ ਲੱਗ ਰਹੇ ਹੈ ਕਿ ਇਹ ਅ, ਨਸ਼ਾ ਵੇਚਦਾ ਹੈ। ਇਹਨਾਂ ਨੇ ਕੈਮਰੇ ਸਾਹਮਣੇ ਤੁਹਾਡੇ ਸਾਹਮਣੇ ਸਿੱਧਾ ਸਿੱਧਾ ਕਿਹਾ ਕਿ ਅੱਜ ਤੋਂ ਦੋ ਸਾਲ ਪਹਿਲਾਂ ਤੱਕ ਮੈਂ ਅ, ਕਰਦਾ ਸੀ, ਪਰ ਦੋ ਸਾਲ ਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਮੈਂ ਸਭ ਕੁਝ ਛੱਡ ਚੁੱਕਿਆ। ਸਰਪੰਚ ਸਾਹਿਬ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਉਹ ਵੀ ਤੁਹਾਡੇ ਨਾਲ ਅ, ਸਾਂਝੀ ਕਰਾਂਗੇ। ਉਹਨਾਂ ਦਾ ਵੀ ਕਹਿਣਾ ਹੈ ਕਿ ਜਦੋਂ ਤੱਕ ਇਹ ਅ, ਸਹੀ ਰਸਤੇ ਚੱਲੂਗਾ ਅਸੀਂ ਉਦੋਂ ਤੱਕ ਮਦਦ ਕਰਾਂਗੇ, ਗਲਤ ਬੰਦੇ ਦੀ ਅਸੀਂ ਮਦਦ ਕਦੇ ਨਹੀਂ ਕਰਾਂਗੇ। ਤੇ ਲੋਕ ਖੜੇ ਆ। ਬਾਈ ਜੀ, ਤੁਸੀਂ ਇਸ ਚੀਜ਼ ਦੀ ਹਾਮੀ ਭਰਦੇ ਹੋ? ਆਜੋ ਉਰੇ ਆਜੋ ਬਜ਼ੁਰਗੋ, ਆਜੋ ਤੁਸੀਂ ਆਜੋ।
ਬਣਾਓ।
ਜਿਹੜੀਆਂ ਗੱਲਾਂ ਕਹਿ ਰਹੇ ਆ ਠੀਕ ਹੈ, ਕਿਤੇ ਇਹ ਤਾਂ ਨਹੀਂ ਵੀ ਕੈਮਰੇ ਦੇ ਸਾਹਮਣੇ ਇਕੱਲਾ ਕਹੀ ਜਾਂਦੇ ਆ ਹੈ, ਕੱਲ ਨੂੰ ਕੋਈ ਗੱਲ ਨਿਕਲ ਆਉਂਦੀ ਹੈ ਜਾਂ
ਓਕੇ ਕਰ ਰਹੇ ਹੋ।
ਹਾਂਜੀ ਹਾਂਜੀ।
ਮਤਲਬ ਕੈਮਰੇ ਦੇ ਸਾਹਮਣੇ ਕਈ ਗੱਲ ਕੱਲ ਨੂੰ ਦੇਣੀ ਪੈਂਦੀ ਹੈ।
ਹਾਂਜੀ ਹਾਂਜੀ
ਜੀ।
ਹਾਈ ਕੋਰਟ ਚੱਲਾਂਗੇ।
ਜੇ ਮਾੜਾ ਕੰਮ ਕਰੋ ਫੇਰ ਮਤ ਸਹੀ ਕੋਈ ਨਹੀਂ
ਜੀ ਸਰਪੰਚ ਸਾਹਿਬ, ਅਹ ਪਿੰਡ ਰਣੀਆਂ ਤੋਂ ਤੁਹਾਡੇ ਇੱਕ ਸੁਖਪਾਲ ਸਿੰਘ ਸੁਖੋ ਨਾਂ ਦਾ ਵਿਅਕਤੀ ਹੈ ਜਿਹੜਾ ਕਿ ਅਹ, ਰਣੀਏ ਦੇ ਵਿੱਚ ਬੱਧਨੀ ਪੁਲਿਸ ਵੱਲੋਂ ਇੱਕ ਕਾਰਵਾਈ ਕੀਤੀ ਗਈ, ਅਹ, ਜਿਹੜਾ ਇੱਕ ਘਰ ਨੂੰ ਸੀਲ ਕੀਤਾ ਗਿਆ, ਨਸ਼ਾ ਤਸਕਰ ਦੇ ਘਰ ਨੂੰ।
ਜੀ,
ਉਸ ਤੋਂ ਬਾਅਦ ਜਿਹੜਾ ਇੱਕ ਵੀਡੀਓ ਦੇ ਵਿੱਚ ਕੁਝ ਮਹਿਲਾ ਨੇ ਸਵਾਲ ਉਠਾਏ ਕਿ ਸੁਖਪਾਲ ਸਿੰਘ ਸੁਖੋ ਦਾ ਉਹਨਾਂ ਨੇ ਨਾਂ ਲਿਆ ਕਿ ਅਹ, ਇਹ ਜਿਹੜਾ ਅਹ, ਨਸ਼ੇ ਦਾ ਕਾਰੋਬਾਰ ਕਰਦਾ ਹੈ ਤੇ ਇਹਦੇ ਤੇ ਪਰਚੇ ਹੈ, ਇਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਨੇੜੇ ਹੈ। ਇਹਨਾਂ ਦੀ ਕੀ ਸੱਚਾਈ ਹੈ ਜੀ?
ਅਹ ਪ੍ਰਦੀਪ ਬਾਈ ਜੀ, ਇਹ ਪਤਾ ਕੀ ਗੱਲ, ਜਿਹੜਾ ਜਸਵਿੰਦਰ ਸਿੰਘ ਹੈਪੀ ਆ, ਇਹਦੇ ਘੱਟੋ ਘੱਟ ਪੰਜ ਛੇ ਐਨਡੀ ਦੇ ਪਰਚੇ ਆ।
ਇਹ ਜਿਨ੍ਹਾਂ ਦਾ ਘਰ ਸੀਲ ਕੀਤਾ ਗਿਆ?
ਸੀਲ ਕੀਤਾ ਹੋਇਆ ਜੀ, ਠੀਕ ਹੈ ਜੀ। ਸਾਡੀ ਚਿੱਟੇ ਵਾਲਿਆਂ ਨੇ ਇੱਕ ਪਰਸੈਂਟ ਦੀ ਲਿਹਾਜ਼ ਨਹੀਂ ਗੀ। ਜਿਹੜੇ ਹੈਪੀ ਹੋਣੀ ਆ, ਚਲੋ ਇਹ ਜੇ ਇਹ ਐਂ ਕਹਿੰਦੇ ਵੀ ਇਹਨਾਂ ਨਾਲ ਸਾਂਝ ਆ, ਹੈਪੀ ਹੋਣਾ ਨੇ ਵੀ ਸਾਡੇ ਨਾਲ ਅ, ਸਾਥ ਦਿੱਤਾ, ਉਹਨਾਂ ਦੇ ਪਰਿਵਾਰ ਨੇ ਅ, ਵੋਟਾਂ 'ਚ ਵੀ ਉਹ ਵੀ ਉਹਦਾ ਕਾਰਨ ਕੀ, ਉਹ ਇਸ ਪ- ਪਾਸੋਂ ਜਿਹੜੀ ਚਿੱਟੇ ਵਾਲੀ ਲਾਈਨ ਤੋਂ ਪਾਸੇ ਹੋਏ ਨਹੀਂਗੇ, ਠੀਕ ਆ, ਉਹਨਾਂ ਦਾ ਸਾਨੂੰ ਖਹਿੜਾ ਤਾਂ ਛੱਡਣਾ ਪਿਆ। ਜਿਹੜਾ ਸੁਖਪਾਲ ਸਿੰਘ ਸੁਖੋ ਆ ਜੀ, ਜੇ ਅੱਜ ਲੋਕਾਂ ਤੋਂ ਰਿਪੋਰਟ ਲਈ ਆ ਵੀ ਅੱਜ ਉਹ ਸਹੀ ਆ, ਜੇ ਹਾਂ ਕੱਲ ਦੀ ਘੜੀ ਗਲਤ ਹੁੰਦਾ, ਉਹ ਮੇਰੇ ਚਾਚੇ ਦਾ ਮੁੰਡਾ ਤਾਂ ਲੱਗਦਾ ਨਹੀਂਗਾ ਜੀ ਫਿਰ, ਤੇ ਫਿਰ ਜਿਹੜੀ ਬਣਦੀ ਕਾਰਵਾਈ ਆ ਉਹਦੇ ਤੇ ਵੀ ਹੋ ਜੂਗੀ। ਹਾਂ, ਅਸੀਂ ਤਾਂ ਇਹ ਕਹਿੰਦੇ ਵੀ ਕੋਈ ਬੰਦਾ ਹੈਗਾ ਪ੍ਰੂਫ ਲਿਆਉਣ, ਕੋਈ ਹੋਵੇ, ਚਾਹੇ ਮੇਰਾ ਆਪਦਾ ਚਾਹੇ ਬਗਾਨਾ, ਮੇਰਾ ਕਿਸੇ ਨਾਲ ਸਾਂਝ ਨਹੀਂ ਗੀ। ਜਿਹੜੀ ਬਣਦੀ ਆ ਕਾਨੂੰਨ ਦਾਇਰੇ 'ਚ ਕਾਰਵਾਈ ਉਹ ਵੀ ਕਰਵਾਵਾਂਗੇ। ਜਿਹੜਾ ਸਾਡੇ ਵੱਲੋਂ ਪੰਚਾਇਤ ਵੱਲੋਂ ਜਿੱਥੇ ਵੀ ਸੰਯੋਗ ਮਿਲਦਾ ਨਸ਼ੇ ਦੇ ਖਿਲਾਫ, ਅਸੀਂ ਇਸ ਪੂਰਾ ਖਿਲਾਫ ਆ ਨਸ਼ੇ ਦੇ। ਸਾਡੇ ਵੱਲੋਂ ਮਤੇ ਵੀ ਪਾਏ ਪਏ ਆ ਵੀ ਨਾ ਕਿਸੇ ਦੀ ਅਸੀਂ ਜ਼ਮਾਨਤ ਕਰਾਉਣੀ ਆ, ਨਾ ਅਸੀਂ ਚ- ਚੋਰੀ ਵਾਲ ਦੇ, ਨਾ ਚਿੱਟੇ ਵਾਲ ਦੇ, ਕਿਸੇ ਦੇ ਮਗਰ ਵੀ ਅਸੀਂ ਨਾ ਜਾਣਾ। ਤੇ ਜੇ ਕਰੂਗਾ ਤਾਂ ਆਪਦਾ ਇਹ ਭੁਗਤੂਗਾ। ਜੇ ਅੱਜ ਦੀ ਘੜੀ ਉਹ ਸਹੀ ਆ ਤਾਂ ਉਹਨੂੰ ਸਹੀ ਕਿਹਾ ਜਾਊਗਾ ਜੀ।
ਅਹ ਉਹਦਾ ਕਹਿਣਾ ਹੈ ਕਿ ਉਹ ਪਿਛਲੇ ਦੋ ਸਾਲ ਤੋਂ ਉਹਨੇ ਕਿਹਾ ਕਿ ਮੈਂ ਆਪਣਾ ਜਿਹੜਾ ਕੰਮ ਕਰ ਰਿਹਾ ਫੋਟੋਗ੍ਰਾਫੀ ਤੇ ਅਹ ਜਿਹੜਾ ਦਿਹਾੜੀ ਮਜ਼ਦੂਰੀ ਦਾ। ਇਹ ਸੱਚੀ ਹੈ ਗੱਲ, ਠੀਕ ਹੈ ਤੁਹਾਡੇ ਮੁਤਾਬਕ, ਤੁਹਾਡੇ ਧਿਆਨ 'ਚ ਹੈ ਕਿ ਉਹ ਆਪਣਾ ਕੰਮ ਕਰ ਰਿਹਾ?
ਜਿਹੜੀ ਗੱਲ ਆ ਜੀ ਇਹ ਫੋਟੋਗ੍ਰਾਫੀ ਦੇ, ਚਲੋ ਪਹਿਲਾਂ ਕਰਦਾ ਹੋਊਗਾ, ਹੁਣ ਤਾਂ ਉਹ ਕਰਦਾ ਨਹੀਂ। ਜਿਹੜੀ ਗੱਲ ਸੱਚ ਆ ਤਾਂ ਮੈਂ ਸੱਚ ਕਹੂੰਗਾ, ਠੀਕ ਆ ਜੀ।
ਹੂੰ।
ਠੀਕ ਆ, ਅੱਜ ਇੰਨੀ ਗੱਲ ਆ ਵੀ ਲੋਕਾਂ ਤੋਂ ਜਿਹੜੀ ਰਿਪੋਰਟ ਲਈ ਜਾਵੇ ਤਾਂ ਮੈਂ ਵੀ ਦੱਸ ਰਿਹਾਗਾ ਵੀ ਜਦੋਂ ਇਹਦਾ ਨਾਮ ਪਹਿਲਾਂ ਸੁਨਹਿਰੀ ਅੱਖਰਾਂ 'ਚ ਹੈਗਾ ਸੀਗਾ ਚਿੱਟੇ ਦੇ ਵਿੱਚ, ਅੱਜ ਹੈ ਨਹੀਂ ਤਾਂ ਹੈ ਨਹੀਂ। ਕੱਲ ਨੂੰ ਜੇ ਸਾਡੇ ਕੋਲੇ ਕੋਈ ਇਹਦੀ ਕੋਈ ਗੱਲਬਾਤ ਆਉਂਦੀ ਆ ਤਾਂ ਅਸੀਂ ਕੋਈ ਨਾ ਜੀ ਮੋਰਚਾ ਇਹਦੇ ਤੇ ਵੀ ਖੋਲ ਦੇਣਾਗਾ।
ਕਿੰਨੇ ਸਾਲ ਤੋਂ ਲਗਭਗ ਤੁਹਾਡੇ ਮੁਤਾਬਕ ਇਹ ਮਤਲਬ ਕਲੀਅਰ ਦੇਖ ਸਕਦੇ ਆ
ਮੰਨ ਕੇ ਮੇਰੇ ਹਿਸਾਬ ਨਾਲ ਤਾਂ ਜੀ ਇਹ ਛੇ ਛੇ ਮਹੀਨੇ ਅੱਠ ਮਹੀਨਿਆਂ ਤੱਕ ਹੋ ਗਿਆ, ਸਾਲ ਹੋ ਗਿਆ ਹੋਊਗਾ ਜੀ, ਬਸ ਇੰਨੇ ਕੁ ਤੱਕ ਆ। ਹੁਣ ਜਿਹੜਾ ਵੀ ਸਹੀ ਆ।
ਵੀ ਉਦੋਂ ਦਾ ਤੁਹਾਨੂੰ ਲੱਗਦਾ ਵੀ ਬਿਲਕੁਲ ਠੀਕ
ਹੁਣ ਜਿਹੜੇ ਨਵੇਂ ਆ ਪਨੀਰੀਆਂ ਉੱਠੀਆਂ ਹੋਈਆਂ ਤੇ ਬੱਧਨੀ ਤਲਾ- ਥਾਣੇ ਨੂੰ ਵੀ ਸਾਡੀ ਤਲਾਹ ਦਿੱਤੀ ਹੋਈ ਆ ਤੇ ਇਹਨਾਂ ਦੇ ਨਾਂ ਵੀ ਹੋਏ ਗਏ ਹੋਏ ਆ ਤੇ ਬਸ ਆ ਝੋਨੇ ਦਾ ਸੀਜ਼ਨ ਜਾਂ ਲੋਕਾਂ ਦਾ ਵਿਚਾਰਿਆਂ ਦਾ ਖਤਮ ਹੋਣ ਦੇ ਉਦੋਂ ਬਾਅਦ ਤੁਸੀਂ ਦੇਖੀ ਚੱਲੋ ਪਿਕਚਰ ਚੱਲਦੀ ਕਿਹੜੇ ਹਿਸਾਬ ਨਾਲ। ਤੇ ਚਿੱਟੇ ਵਾਲਾ ਪਿੰਡ ਦੇ ਵਿੱਚ ਅਸੀਂ ਪੰਚਾਇਤ ਨੇ ਅਸੀਂ ਰਹਿਣ ਹੀ ਨਹੀਂ ਦੇਣਾ ਗਾ। ਅਸੀਂ ਆਪਣੇ ਵੱਲੋਂ ਵੀ ਜੁੱਤੀ ਬਦੋਲਾ ਜੁੱਤੀ ਫੇਰਾਂਗੇ ਤੇ ਜਿਹੜੀ ਕਾਨੂੰਨ ਦੁਆਰਾ ਦੁਬਾਰਾ ਕਾਰਵਾਈ ਹੁੰਦੀ ਆ ਤੇ ਉਹ ਵੀ ਕਰਵਾਵਾਂਗੇ ਜੀ। ਧੰਨਵਾਦ ਜੀ।